ਸਾਡੇ ਇੱਥੇ ਸਰਲੀ ਆਪਣੇ ਕਰਿਆਨਾ ਸਟੋਰ ਹੈਗਾ ਸਰਲੀ ਵਾਲਿਆਂ ਦਾ ਉੱਥੇ ਇਹਨਾਂ ਨੂੰ ਧਮਕੀ ਆਈ ਸੀ ਡੋਨੀਪੱਲ ਇਹ ਮਨੂ ਗਣ ਛਾਪਰੀਆ ਤੇ ਪਿੱਲਾ ਅਰਜਣ ਮਾਂਗੇ ਵੱਲੋਂ ਇਹ ਰਲ ਕੇ ਤਿੰਨ ਚਾਰ ਜਣੇ ਬਾਹਰੋਂ ਕਾਨਫਰੈਂਸ ਗੱਲਾਂ ਕਰਦੇ ਆ ਉੱਪਰ ਉਹਦੇ ਵਿੱਚ ਇਹਨਾਂ ਨੇ ਇਹਨਾਂ ਨੂੰ 50 ਲੱਖ ਦੀ ਰਕਮ ਮੰਗੀ ਸੀ ਉਸ ਤੋਂ ਬਾਅਦ 20 ਲੱਖ ਦੇ ਦਿਓ ਇਸ ਤਰੀਕੇ ਇਹਨਾਂ ਦਾ ਚੱਲਦਾ ਰਿਹਾ ਇਹਦਾ ਅਸੀਂ ਲਿੰਕ ਜਿਹੜਾ ਡਵੈਲਪ ਕੀਤਾ ਹੈ ਇਸ ਚੀਜ਼ ਦਾ ਇਹ ਫਰੋਤੀਆਂ ਲੈ ਕੇ ਆਪਣੇ ਮਾਤਾ ਭਰਾ ਭੈਣਾ ਬੜੂ ਬੜੋਈਆਂ ਨੂੰ ਜਿੰਨੇ ਵੀ ਰਿਸ਼ਤੇਦਾਰ ਇੱਧਰ ਆ ਇਹ ਸਾਰਿਆਂ ਨੂੰ ਪਾਲ ਪਾਲਦੇ ਆ ਥੋੜੇ ਦਿਨਾਂ ਬਾਅਦ ਇਹਨਾਂ ਨੇ ਫੇਰ ਆ ਕੇ ਗੋਲੀ ਚਲਾਈ ਸੀ ਇਹਨਾਂ ਦੇ ਸਟੋਰ ਦੇ ਉੱਤੇ ਉਹਦੇ ਵਿੱਚ ਮੇਨ ਸ਼ੂਟਰ ਸੀ ਰਮਨਪ੍ਰੀਤ ਸਿੰਘ ਇਹ ਗਮਟਾਲੇ ਦਾ ਇਹ ਇਹ ਵੀ ਅਸੀਂ ਅਰੈਸਟ ਕਰ ਲਿਆ ਇਹ ਕੀ ਕਰਦੇ ਆ ਇਹ ਜਿੰਨੀ ਫਰੋਤੀ ਮਿਲਦੀ ਆ ਇਹ ਆਪਣੇ ਘਰਾਂ ਦੇ ਵਿੱਚ ਦਿੰਦੇ ਆ ਉਹ ਫਿਕਰਦੇ ਵੀ ਵਰਤੇ ਇਹਦੇ ਵਿੱਚ ਅਸੀਂ ਇਹਨਾਂ ਦੇ ਫਾਦਰ ਦੋਨਾਂ ਦੇ ਵੀ ਅਰੈਸਟ ਕਰ ਲਿਆ ਇਹਦੇ ਵਿੱਚ ਅਸੀਂ ਜੰਡੇਲਾ ਥਾਣੇ ਦੇ ਵਿੱਚ ਸਾਡੇ ਚਾਰ ਬਾਰਦਾ ਤਾਂ ਹੋਈਆਂ ਸੀ ਪਿਛਲੇ ਸਮੇਂ ਦੇ ਦੌਰਾਨ ਉਹਦੇ ਸੰਬੰਧ ਵਿੱਚ ਅਸੀਂ ਜਿਹੜੀ ਹੈ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਮੈਂ ਤੁਹਾਨੂੰ ਸਿਸਟਮੈਟਿਕਲੀ ਦੱਸਦਾ ਸਭ ਤੋਂ ਪਹਿਲਾਂ ਸਾਡੇ ਇੱਥੇ ਸਰਲੀ ਆਪਣੇ ਕਰਿਆਨਾ ਸਟੋਰ ਹੈਗਾ ਸਰਲੀ ਵਾਲਿਆਂ ਦਾ ਉੱਥੇ ਇਹਨਾਂ ਨੂੰ ਧਮਕੀ ਆਈ ਸੀ ਡੋਨੀਪੱਲ ਇਹ ਮਨੁਕਣ ਛਾਂਪੁਰੀਆ ਤੇ ਬਿੱਲਾ ਅਰਜਣ ਮਾਂਗੇ ਵੱਲੋਂ ਇਹ ਰਲ ਕੇ ਤਿੰਨ ਚਾਰ ਜਣੇ ਬਾਹਰੋਂ ਕਾਨਫਰੰਸ ਕਾਲਾਂ ਕਰਦੇ ਆ ਲੋਕਾਂ ਨੂੰ ਉਹਦੇ ਵਿੱਚ ਇਹਨਾਂ ਨੇ ਇਹਨਾਂ ਨੂੰ 50 ਲੱਖ ਦੀ ਫਰੋਤੀ ਮੰਗੀ ਸੀ ਉਸ ਤੋਂ ਬਾਅਦ 20 ਲੱਖ ਦੇ ਦਿਓ ਇਸ ਤਰੀਕੇ ਇਹਨਾਂ ਦਾ ਚੱਲਦਾ ਰਿਹਾ ਇਹਦੇ ਵਿੱਚ ਅਸੀਂ ਇਹ ਜਿਹੜਾ ਸਿਗਾ ਗੈਂਗ ਸਾਰਾ ਟ੍ਰੇਸ ਕਰ ਲਿਆ ਇਹਦੇ ਵਿੱਚ ਪਰਚਾ ਰਜਿਸਟਰਡ ਕੀਤਾ ਮੇਨ ਜਿਹੜਾ ਇੱਥੋਂ ਦਾ ਜੰਡੇ ਵਾਲੇ ਕਸਬੇ ਦਾ ਇੱਕ ਬੰਦਾ ਸੀ ਦੀਪਕ ਜਿਹੜਾ ਕਿ ਮੀਡੀਏਟਰ ਦੀਪਕ ਤੇ ਦੇਬੂ ਇਹ ਦੋ ਬੰਦੇ ਆ ਗਾਂ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਆ ਘਰ ਦੇ ਉਹ ਵੀ ਇਹ ਸਾਰੇ ਰਲ ਮਿਲ ਕੇ ਇਸ ਬੈਂਕ ਨੂੰ ਚਲਾਉਂਦੇ ਆਂ ਸ਼ਹਿਰ ਦੇ ਜਿਹੜੇ ਵੀ ਬੰਦੇ ਹੈਗੇ ਆ ਮੇਨ سرمایهਦਾਰ ਉਹਨਾਂ ਦੇ ਮੋਬਾਈਲ ਨੰਬਰ ਲੈ ਕੇ ਇਹ ਉਹਨਾਂ ਨੂੰ ਦੰਦੇ ਆਂ ਉਹਨਾਂ ਨੂੰ ਲੈ ਕੇ ਫਿਰ ਉਹ ਇਹਨਾਂ ਨੂੰ ਥ੍ਰੈਟ ਕਾਲ ਕਰਦੇ ਆਂ ਥ੍ਰੈਟ ਕਾਲ ਕਰਕੇ ਇਹ ਫਿਰ ਦੀਪਕ ਜਿਹੜਾ ਸਾਡੇ ਹੱਥ ਆਇਆ ਵਿਧ ਪ੍ਰੂਫ ਇਹ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਿਪੋਰਟ ਦੇ ਵਿੱਚ ਸਾਡੇ ਸਾਰਾ ਕੁਝ ਆ ਗਿਆ ਕਿ ਇਹਨਾਂ ਦੇ ਇਹਨੂੰ ਇਹਨਾਂ ਨੂੰ ਅਸੀਂ ਫਿਰ ਟ੍ਰੇਸ ਕੀਤਾ ਇਹਨਾਂ ਨੂੰ ਫੜਿਆ ਇਹਦੇ ਵਿੱਚ ਹੀ ਅਸੀਂ ਤੁਹਾਨੂੰ ਮੈਂ ਦੱਸਣਾ ਚਾਹੁੰਨਾ ਕਿ ਇਹਦੇ ਵਿੱਚ ਜਿਹੜਾ ਡੋਨੀ ਬੱਲਾ ਇਹਦਾ ਅਸੀਂ ਲਿੰਕ ਜਿਹੜਾ ਡਵੈਲਪ ਕੀਤਾ ਏ ਇਸ ਚੀਜ਼ ਦਾ ਇਹ ਫਰੋਤੀਆਂ ਲੈ ਕੇ ਆਪਣੀ ਮਾਤਾ ਭਰਾ ਪੈਣਾ ਪਰੋੜੋਈਆਂ ਨੂੰ ਜਿੰਨੇ ਵੀ ਰਿਸ਼ਤੇਦਾਰ ਇੱਧਰ ਆ ਇਹ ਸਾਰਿਆਂ ਨੂੰ ਪਾਲ ਪਾਲਦੇ ਆ ਇਹਦੇ ਵਿੱਚ ਅਸੀਂ ਡੋਨੀ ਦੀ ਮਾਤਾ ਗਿਆਨ ਕੋ ਉਹਦੇ ਦੋ ਬਣਵਾਈਏ ਅਮਰੀਕ ਸਿੰਘ ਤੇ ਰਾਜਬਹਾਦਰ ਇਹ ਇਹ ਜਿਹੜੇ ਅਸੀਂ ਅਰੈਸਟ ਕਰਕੇ ਜੇਲ੍ਹ ਭੇਜੇ ਆ ਇਹ ਤੋਂ ਬਾਅਦ ਜਿਹੜੇ ਜਿੰਨੇ ਵਪਾਰੀਆਂ ਦੀ ਜਿਹੜੀ ਆਇਡੈਂਟੀਫਿਕੇਸ਼ਨ ਕਰਨ ਵਾਲਾ ਦੇਬੂ ਹੈਗਾ ਉਹ ਤਾਂ ਜੇ ਫਰਾਰ ਆ ਉਹਦਾ ਜਿਹੜਾ ਫਾਦਰ ਆ ਜਸਵੰਤ ਸਿੰਘ ਉਹ ਅਸੀਂ ਅਰੈਸਟ ਕਰ ਲਿਆ ਮੇਨ ਇਹਦੇ ਵਿੱਚ ਜਿਹੜਾ ਇਹ ਥੋੜੇ ਦਿਨਾਂ ਬਾਅਦ ਇਹਨਾਂ ਨੇ ਫਿਰ ਆ ਕੇ ਗੋਲੀ ਚਲਾਈ ਸੀ ਇਹਨਾਂ ਦੇ ਸਟੋਰ ਦੇ ਉੱਤੇ ਉਹਦੇ ਵਿੱਚ ਮੇਨ ਸ਼ੂਟਰ ਸੀ ਰਮਨਪ੍ਰੀਤ ਸਿੰਘ ਇਹ ਗਮਟਾਲੇ ਦਾ ਇਹ ਇਹ ਵੀ ਅਸੀਂ ਅਰੈਸਟ ਕਰ ਲਿਆ ਇਹਦੇ ਨਾਲ ਦੋ ਬੰਦੇ ਹੋਰ ਹੈਗੇ ਆ ਗੁਰਪ੍ਰੀਤ ਸਿੰਘ ਤੇ ਮਾਨਦੀਪ ਸਿੰਘ ਇਹ ਦੋਨੇ ਅਜੇ ਫਰਾਰ ਆ ਇਹ ਕੀ ਕਰਦੇ ਆ ਇਹ ਜਿੰਨੀ ਫਰੋਤੀ ਮਿਲਦੀ ਆ ਇਹ ਆਪਣੇ ਘਰਾਂ ਦੇ ਵਿੱਚ ਦੰਦੇ ਆ ਉਹ ਫੇਰ ਘਰ ਦੇ ਵੀ ਵਰਤੇ ਇਹਦੇ ਵਿੱਚ ਅਸੀਂ ਇਹਨਾਂ ਦੇ ਫਾਦਰ ਦੋਨਾਂ ਦੇ ਇਹ ਵੀ ਅਰੈਸਟ ਕਰ ਲਏ ਆ ਗੁਰਪ੍ਰੀਤ ਸਿੰਘ ਦਾ ਫਾਦਰ ਆ ਬਚੱਤਰ ਸਿੰਘ ਕਾਮਲਪੁਰ ਆਇਆ ਏ ਕਲਨੌਰ ਦੇ ਵਿੱਚ ਤੇ ਇੰਦਰਜੀਤ ਸਿੰਘ ਹੈਗਾ ਇਹਦਾ ਮਾਨਦੀਪ ਦਾ ਪਿਓ ਇਹ ਇਹ ਵੀ ਅਸੀਂ ਟੋਟਲ ਹੁਣ ਤੱਕ ਅਸੀਂ 7 ਬੰਦੇ ਜਿਹੜੇ ਗ੍ਰਿਫਤਾਰ ਕਰ ਚੁੱਕੇ ਆ ਤੇ ਬਾਕੀ ਜਿਹੜੇ ਦੂਜੇ ਆ ਉਹ ਵੀ ਜਲਦੀ ਤੋਂ ਜਲਦੀ ਫੜ ਲਾਂਗੇ ਇਹਦੇ ਚ ਦੱਸਣਾ ਮੇਨ ਹੈ ਵੀ ਜਿਹੜਾ ਮੇਨ ਇਹਨਾਂ ਨੇ ਮੋਟਰਸਾਈਕਲ ਵਰਤਿਆ ਸੀ ਵਾਰਦਾਤ ਦੇ ਵਿੱਚ ਉਹ ਵੀ ਸਾਡੇ ਕਬਜ਼ੇ 'ਚ ਆ ਗਿਆ ਤੇ ਇੱਕ ਕਾਰ ਆ ਔਰ ਆ ਉਹ ਵੀ ਤੇ 7 ਮੋਬਾਈਲ ਇਹਨਾਂ ਨੇ ਜਿਹੜੇ ਵਰਤੇ ਸੀ ਉਹ ਉਸ ਵਾਰਦਾਤ ਦੇ ਦੌਰਾਨ ਉਹ ਸੱਤੇ ਦੇ ਸੱਤੇ ਅਸੀਂ ਰਿਕਵਰ ਕਰ ਲਏ ਆ ਇਤੋਂ ਬਾਅਦ ਇਸ ਤੋਂ ਪਹਿਲਾਂ ਫਿਰ ਇੱਕ ਹੋਰ ਹੋਇਆ ਸੀ ਐਫਆਰ ਨੰਬਰ 106 ਹੋਈ ਸੀ ਸਤਨਾਮ ਸਿੰਘ ਦੇ ਘਰ ਗੋਲੀਆਂ ਚਲਾਈਆਂ ਸੀ ਇਹਦੇ ਵਿੱਚ ਵੀ ਅਸੀਂ ਦੋ ਬੰਦੇ ਜਿਹੜੇ ਆ ਆਰਾਊਂਡ ਅਪ ਕਰ ਲਏ ਆ ਕੁਲਦੀਪ ਸਿੰਘ ਕਾਲੂ ਤੇ ਬਚਿੱਤਰ ਸਿੰਘ ਲਖਾਰੀ ਕੁਲਦੀਪ ਕੁਲਦੀਪ ਅਜੇ ਆਪਣਾ ਫਰਾਰ ਆ ਇੱਕ ਹੈਗਾ ਚਾਂਦ ਆਨੰਦ ਇਹ ਆ ਕੁਲਦੀਪ ਵੀ ਸੌਰੀ ਇੱਕ ਗ੍ਰਿਫਤਾਰ ਨੇ ਤਿੰਨੇ ਤਾਂ ਤਿੰਨੇ ਅਸੀਂ ਗ੍ਰਿਫਤਾਰ ਕਰ ਲਏ ਇਹਨਾਂ ਨੇ ਸਤਨਾਮ ਦੇ ਘਰ ਜਦੋਂ ਬਲੈਕਆਊਟ ਸੀਗਾ ਉਦੋਂ ਗੋਲੀਆਂ ਚਲਾਈਆਂ ਸੀ ਉਹਨਾਂ ਦੇ ਤਿੰਨ ਫਾਇਰ ਕੀਤੇ ਸੀ ਕਿ ਤਿੰਨੇ ਦਾ ਤਨੇ ਇਹ ਵੀ ਅਰੈਸਟ ਕਰ ਲਏ ਆ ਇਹ ਤੋਂ ਬਾਅਦ ਜਿਹੜੇ ਆ ਸਤਪੁਰ ਕਲੈਕਸ਼ਨ ਦੇ ਵਿੱਚ ਹੋਈ ਸੀ ਜਿਹੜੀ ਵਾਰਦਾਤ ਉੱਥੇ ਇੱਕ ਲੜਕੀ ਸੀਗੀ 17-18 ਸਾਲ ਦੀ ਉਹ ਜਦੋਂ ਫਾਇਰਿੰਗ ਕੀਤੀ ਉਹ ਡਰਦੀ ਉੱਪਰ ਚੜਨ ਲੱਗੀ ਪੌੜੀਆਂ ਤੇ ਉਹਦੀ ਲੱਤ ਦੇ ਵਿੱਚ ਗੋਲੀ ਲੱਗੀ ਸੀ ਇਹ ਵੀ ਤਿੰਨੇ ਸ਼ੂਟਰ ਅਸੀਂ ਜਿਹੜੇ ਆ ਵਿਧ ਵੈਪਨ ਤੇ ਵਹੀਕਲ ਜਿਹੜੇ ਆ ਸੀ ਕਬੂ ਕਰ ਲਿਆ ਕੱਲ ਦੀ ਇੱਕ ਵਾਰ ਪਰਸੋਂ ਇੱਕ ਵਾਰਦਾਤ ਹੋਈ ਹੈ ਇੱਥੇ ਟੀ ਪੁਆਇੰਟ ਹਵੇਲੀ ਲਾਗੇ ਇੱਥੇ ਇੱਕ ਰਾਜਸਥਾਨ ਤੋਂ ਟਰੱਕ ਆਇਆ ਸੀਗਾ ਰਈਏ ਵਾਈਟ ਰੰਆ ਟਰੱਕ ਹੈਗਾ ਉਹ ਊੜਾ ਛੱਡਣ ਆਇਆ ਸੀ ਊੜਾ ਲਾ ਕੇ ਤੇ ਵਾਪਸ ਜਾ ਰਿਹਾ ਸੀ ਤੇ ਇੱਥੇ ਕਲੀਨਰ ਜਿਹੜਾ ਸੀ ਉਹ ਪਾਣੀ ਲੈਣ ਉਤਰਿਆ ਟਰੱਕ ਖੜਾ ਤੇ ਇਹ ਤਿੰਨ ਚਾਰ ਬੰਦੇ ਗਿੰਦ ਵੈਪਨ ਉੱਤੇ ਚੜ ਗਏ ਤੇ ਡਰਾਈਵਰ ਨੂੰ ਅੱਗੇ ਜਾ ਕੇ ਇਹਨਾਂ ਨੇ ਪਿਸਟਲ ਪੁਆਇੰਟ ਦੇ ਉੱਤੇ ਥੱਲੇ ਛੁੱਡ ਦਿੱਤਾ ਤੇ ਫਾਇਰ ਕੀਤਾ ਮਾਰ ਦੇਣ ਦੀ ਨੀਅਤ ਨਾਲ ਲੇਕਿਨ ਉਹ ਕੁਦਰਤੀ ਬਚ ਗਿਆ ਇਹ ਸਵੇਰ 8:00 ਵਜੇ ਇੱਥੇ ਵਾਰਦਾਤ ਹੋਈ ਅਸੀਂ ਉਦੋਂ ਸਾਰੀਆਂ ਟੀਮਾਂ ਐਸ ਐਚਓ ਸਾਹਿਬ ਚੋਂ ਕਿੰਚਾਰਜ ਮੈਂ ਅਸੀਂ ਸ਼ਹਿਰ ਦੇ ਵਿੱਚ ਹੀ ਰਾਉਂਡ ਲਾ ਰਹੇ ਸੀ ਤੇ ਇਮੀਡੀਏਟ ਸਾਡੇ ਨੋਟਿਸ 'ਚ ਆ ਗਿਆ ਉਹ ਅਸੀਂ 1 ਘੰਟੇ ਦੇ ਵਿੱਚ ਵਿੱਚ ਜਾ ਕੇ ਇਹ ਟਰੱਕ ਰਿਕਵਰ ਕਰ ਲਿਆ ਇਹਦੇ ਵਿੱਚ ਵੀ ਅਸੀਂ ਦੋ ਬੰਦੇ ਜਿਹੜੇ ਆ ਰਾਉਂਡ ਅਪ ਕਰ ਲਏ ਆ ਦੋ ਬੰਦੇ ਜਿਹੜੇ ਰਈਏ ਦੇ ਲਾਗੇ ਦੇ ਪਿੰਡ ਦੇ ਆ ਉਹ ਫਰਾਰ ਹੋ ਗਏ ਉਹ ਜਿਹਨਾਂ ਨੇ ਫੈਨਿੰਗ ਕੀਤੀ ਬੈਕ ਮਾੜੇ ਸਾਰੇ ਸਾਰੇ ਕ੍ਰਿਮੀਨਲ ਹੈਗੇ ਆ ਇਹਨਾਂ ਲੋਕਾਂ ਦੇ ਗੱਲਾਂ 'ਚ ਆ ਕੇ ਤੇ ਬਾਰਦਾਤਾਂ ਕਰਦੇ ਆ ਤੇ ਹੁਣ ਜਦੋਂ ਫਸ ਜਾਂਦੇ ਆ ਜੇਲਾ ਇਹ ਕਟਦੇ ਆ ਉਹ ਬਾਹਰ ਦੇ ਕੋ ਜਿੰਨੇ ਵੀ ਇਹ ਗੈਂਗਸਟਰ ਹੈਗੇ ਆ ਇਹ ਮੌਜਾਂ ਕਰਦੇ ਆ ਮੇਰੀ ਬਸ ਇਹੀ ਲੋਕਾਂ ਨੂੰ ਅਪੀਲ ਆ ਥੋੜੇ ਦਿਨ ਪਹਿਲਾਂ ਦਿਮਾਗ ਤੇ ਆਇਆ ਟਰੱਕ ਖੂਨ ਵਾਲੇ ਜਿਹੜੇ ਉਹ ਜਮਾਨ ਤੇ ਆਏ ਸੀ ਪਹਿਲਾਂ ਕਿਉਂਕਿ ਇਹ ਇਹ ਜਿਹੜੇ ਲੋਕ ਹੈਗੇ ਆ ਇਹ ਵਾਰਦਾਤ ਤੋਂ ਹਟਦੇ ਨਹੀਂ ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਆ ਕਿ ਜਿਹੜੇ ਕ੍ਰਿਮੀਨਲ ਬੰਦੇ ਆ ਇਹ ਜਦੋਂ ਬੇਸਿਕਲੀ ਤਾਂ ਅਸੀਂ ਪੂਰਾ ਚੈੱਕ ਆ ਸਾਡਾ ਇਹਨਾਂ ਤੇ ਹਰ ਜਗ੍ਹਾ ਤੇ ਜੇਲ੍ਹ ਚੋਂ ਸਾਨੂੰ ਪਤਾ ਲੱਗ ਜਾਂਦਾ ਪਰ ਫਿਰ ਵੀ ਜੇ ਇਹਨਾਂ ਦੀ ਕੋਈ ਮੂਵਮੈਂਟ ਪਤਾ ਲੱਗਦੀ ਆ ਤੇ ਜਰੂਰ ਸਾਡੇ ਧਿਆਨ ਚ ਆਪਣੇ ਲੋਕਲ ਥਾਣੇ ਦੇ ਵਿੱਚ ਜਰੂਰ ਦੱਸਿਆ ਕਰੋ ਤਾਂ ਕਿ ਇਹਨਾਂ ਦੇ ਨਿਗਰਾਨੀ ਰੱਖੀ ਜਾ ਸਕੇ ਕਿਉਂਕਿ ਇਹ ਅੱਧਾ ਕੁ ਪਰਸੈਂਟ ਲੋਕ ਆ ਜਿਹੜੇ ਕ੍ਰਾਈਮ ਨੂੰ ਬਾਰ-ਬਾਰ ਵਾਰਦਾਤ ਦਿੰਦੇ ਆ ਵਾਰਦਾਤਾਂ ਕਰਦੇ ਆ ਤੇ ਮੈਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਵੀ ਸਾਰੇ ਜਣੇ ਤਗੜੇ ਹੋ ਕੇ ਆਪਾਂ ਇਸ ਚੀਜ਼ ਦਾ ਸਾਡਾ ਪੁਲਿਸ ਦਾ ਸਾਥ ਦਿਓ ਤੇ ਜਿਹੜੇ ਮਾੜੇ ਅਨਸਰ ਆ ਇਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਫੜਕੇ ਅਸੀਂ ਸਲਾਖਾਂ ਦੇ ਮਗਰ ਕਰੀਏ ਤੇ ਬਾਹਰ ਕਸ਼ਿਣ ਹਾਂ ਜਿਹੜੇ ਇਹਦੇ ਵਿੱਚ ਚਾਰ ਬੰਦੇ ਹੈਗੇ ਆ ਬਿੱਲਾ ਮੰਗੇ ਦਾ ਮੰਗਾ ਅਰਜਨ ਮੰਗਾ ਪਿੰਡ ਪਿੰਦਾ ਮਹਿਤੇ ਦੇ ਵਿੱਚ ਤੇ ਇਦਾਂ ਹੀ ਮਨੁਕਨ ਸ਼ਾਮਪੁਰੇ ਦਾ ਪੰਜਾਮਪੁਰ ਵੀ ਮਹਿਤੇ ਦੇ ਵਿੱਚ ਡੋਨੀ ਬੱਲ ਸਠਿਆਲੇ ਦਾ ਤੇ ਇਹ ਇਹ ਤਿੰਨ ਬੰਦੇ ਆ ਜਿਹੜੇ ਮੇਨ ਇੱਕ ਅਮਰ ਖੱਬਿਆਂ ਦਾ ਇਹ ਵੀ ਮਹਿਤੇ ਦਾ ਇਹ ਚਾਰ ਪੰਜ ਬੰਦੇ ਹੈਗੇ ਆ ਜਿਹੜੇ ਬਾਹਰ ਬੈਠੇ ਆ ਇਲੀਗਲੀ ਦੋ ਨੰਬਰ ਦੇ ਪਾਸਪੋਰਟ ਬਣਾ ਕੇ ਜਾਂ ਕਿਸੇ ਤਰੀਕੇ ਚੱਲ ਗਏ ਆ ਪਰ ਅਸੀਂ ਜਲਦੀ ਹੁਣ ਅਸੀਂ ਇਹਨਾਂ ਨੂੰ NIA ਦੇ ਥਰੂ ਅਸੀਂ ਉਹਨਾਂ ਨੂੰ ਸਾਰਾ ਬਾਇਓ ਡਾਟਾ ਦੇ ਦਿੱਤਾ ਜਲਦੀ ਤੋਂ ਜਲਦੀ ਇਹਨਾਂ ਨੂੰ ਵੀ ਉਹ ਉਹਨਾਂ ਦੇ ਥਰੂ ਅਸੀਂ ਵਾਪਸ ਲਿਆਵਾਂਗੇ ਪੰਜਾਬ ਤੇ ਇਹਨਾਂ ਨੂੰ ਬਣਦੀਆਂ ਸਜਾਵਾਂ ਦਿਵਾ ਦੇ। ਪਰ ਤੁਸੀਂ ਆਪਣੇ ਨਾਲ ਪੂਰੀ ਕੋਸ਼ਿਸ਼ ਕਰ ਰਹੇ ਆ ਕਿ ਫਿਰ ਵੀ ਜਿੱਤਰਾ ਬਾਹਰ ਦੇ ਰਿਸ਼ਤੇ ਕਿਉਂ ਆ ਰਹੇ ਨੇ ਜੇ ਅਫੀਸ਼ੀਅਲ ਵੀ ਕੀ ਕਰਨ ਦੇ। ਦੇਖੋ ਜੀ ਪ੍ਰੋਸੀਜਰ ਹੈ ਕਮਾਨਜੋਗ ਅਦਾਲਤਾਂ ਦਾ ਤੇ ਉਹ ਸਬੰਧ ਦੇ ਵਿੱਚ ਮੈਰੀਟਲ ਵਕੀਲ ਸਰ ਉਹਨਾਂ ਨੂੰ ਵੀ ਇਹੀ ਅਪੀਲ ਆ ਕਿ ਜਿਹੜੇ ਤੁਹਾਨੂੰ ਪਤਾ ਹੈ ਹੈਚੂ ਵਾਲਾ ਬੰਦੇ ਦੇਖੋ ਜਦੋਂ ਪੁਲਿਸ ਅਫਸਰ ਤਫ਼ਤੀਸ਼ ਕਰਦਾ ਉਹਨੂੰ ਵੀ ਪੂਰੀ ਸੱਚਾਈ ਪਤਾ ਲੱਗ ਜਾਂਦੀ ਆ ਜਿਹੜੇ ਵਕੀਲ ਸਾਹਿਬਾਨ ਆ ਉਹ ਵੀ ਕੇਸ ਲੜਦੇ ਉਹਨਾਂ ਨੂੰ ਵੀ ਸੱਚਾਈ ਪਤਾ ਲੱਗਦੀ ਆ ਪਰ ਇੱਕ ਹੁਣ ਸਿਸਟਮ ਇਦਾਂ ਦਾ ਬਣਿਆ ਆ ਕਿ ਉਹ ਉਹਨਾਂ ਲਈ ਲੜਦੇ ਆ ਉਹਨਾਂ ਨਿੱਕੀਆਂ-ਮੁੱਟੀਆਂ ਕੋਈ ਗੱਲਾਂ-ਬਾਤਾਂ ਰਹਿ ਜਾਂਦੀ ਆ ਜਿਨ੍ਹਾਂ ਕਰਕੇ ਇਹਨਾਂ ਨੂੰ ਬੇਲ ਮਿਲ ਜਾਂਦੀ ਆ ਤੇ ਮੇਰੀ ਤਾਂ ਅਸੀਂ ਤਾਂ ਹੁਣ ਸੀਨੀਅਰ ਅਫਸਰਾਂ ਦੇ ਵੀ ਧਿਆਨ ਚ ਲਿਆਉਣੇ ਮਾਨਯੋਗ ਅਦਾਲਤਾਂ ਦੇ ਵੀ ਜੱਜ ਸਾਹਿਬਾਨਾਂ ਨੂੰ ਮਿਲ ਕੇ ਵੀ ਰਿਕਵੈਸਟ ਕਰਾਂਗੇ ਵੀ ਜਿਹੜੀ ਇਹਨਾਂ ਦੀ ਬੇਲ ਕਰਦੇ ਆ ਬੇਲ ਦੇ ਵਿੱਚ ਇਹੋ ਜੀ ਕੰਡੀਸ਼ਨ ਚਾਰ ਸਾਰਾ ਜੰਡਿਆਲੇ ਸ਼ਹਿਰ ਦੇ ਆਲੇ ਦੋਲੇ ਨਾਕੀ ਲਾਏ ਆ ਤੇ ਮੇਰੀ ਅਪੀਲ ਆ ਚਲਾਨ ਵੀ ਅਸੀਂ ਵੱਧ ਤੋਂ ਵੱਧ ਕਰ ਰਹੇ ਹੁਣ ਜਦੋਂ ਆਬਜੈਕਸ਼ਨ ਕਈ ਲੋਕ ਕਰ ਰਹੇ ਆ ਜੀ ਚਲਾਨ ਬਹੁਤ ਹੋਣ ਲੱਗ ਪਏ ਦੇਖੋ ਚਲਾਨ ਉਹਨਾਂ ਦਾ ਹੀ ਹੋ ਰਿਹਾ ਜਿਹੜੇ ਮੁੰਡੇ 20 ਤੋਂ 25 30 ਸਾਲ ਦੇ ਵਿੱਚ ਵਿੱਚ ਆ ਤਿੰਨ ਤਿੰਨ ਚਾਰ ਚਾਰ ਮੋਟਰਸਾਈਕਲਾਂ ਤੇ ਚੜਦੇ ਆ ਤੇ ਪਲੱਸ ਨਾ ਵਿਦਆਊਟ ਨੰਬਰ ਉਹਨਾਂ ਤੋਂ ਮੋਟਰਸਾਈਕਲ ਨਾ ਕਿਸੇ ਕੋ ਆਰਸੀ ਆ ਨਾ ਕਿਸੇ ਦਾ ਨੰਬਰ ਆ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਇਹ ਚੀਜ਼ ਲੋਕਾਂ ਨੂੰ ਸਾਡਾ ਸਾਥ ਦਿਓ ਉਹ ਇਸ ਤੇ ਕਿਸ ਤਰ੍ਹਾਂ ਪੁਲਿਸ ਪਿਛਾਣੇਗੀ ਕਿ ਕਿਹੜਾ ਬੰਦਾ ਚੋਰ ਆ ਤੇ ਕਿਹੜਾ ਸਾਧ ਇਸ ਕਰਕੇ ਇਹ ਚੀਜ਼ਾਂ ਦੇ ਵਿੱਚ ਉਹਨਾਂ ਨੂੰ ਨਹੀਂ ਆਉਣਾ ਚਾਹੀਦਾ ਉਹਨਾਂ ਨੂੰ ਇਹ ਸੋਚ ਸੋਚਣੀ ਚਾਹੀਦੀ ਹੈ ਜੇ ਆਪਣੇ ਆਲੇ ਦੁਆਲੇ ਘਣਾ ਚਾਹੀਦਾ ਹਰ ਬੰਦਾ ਆਪਣੇ ਮੋਟਰਸਾਈਕਲ ਦੇ ਕਾਗਜ਼ ਪੂਰੇ ਰੱਖੇ ਗੱਡੀ ਦੇ ਪੂਰੇ ਰੱਖੇ ਦੋ ਦੋ ਬੰਦਿਆਂ ਤੋਂ ਵੱਧ ਉੱਪਰ ਮੋਟਰਸਾਈਕਲ ਤੇ ਸਵਾਰੀ ਨਾ ਕਰੇ